ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਨੇੜੇ ਬਣੀ ਜੀਰਕਪੁਰ ਦੀ ਸਬ ਤਹਿਸੀਲ ਵਿੱਚ ਰਿਸ਼ਵਤਖੋਰੀ ਹੱਦਾਂ ਬੰਨੇ ਟੱਪ ਗਈ ਹੈ। ਇਹ ਲੋਕੀ ਜੋ ਪੈਸੇ ਗਿਣਦੇ ਨਜ਼ਰ ਆ ਰਹੇ ਨੇ, ਛੋਟੇ ਛੋਟੇ ਕੰਮਾਂ ਲਈ ਰਿਸ਼ਵਤ ਦੇਣ ਵਾਸਤੇ ਤਿਆਰੀ ਕੀਤੀ ਜਾ ਰਹੀ ਹੈ। ਭਾਵੇਂ ਕਿ ਰਿਸ਼ਵਤ ਦੀ ਮੋਟੀ ਰਕਮ ਵਸੀਕਾ ਨਵੀਸਾਂ ਤੇ ਬਿਲਡਰਾਂ ਰਾਹੀਂ ਸਿੱਧੇ ਤੌਰ ਤੇ ਲਈ ਜਾਂਦੀ ਹੈ, ਪਰ ਛੋਟੀ ਮੋਟੀ ਰਿਸ਼ਵਤ ਇਸ ਤਰ੍ਹਾਂ ਵੀ ਚੱਲਦੀ ਆ ਰਹੀ ਹੈ। ਰਜਿਸਟਰੀਆਂ ਦੇਰ ਸ਼ਾਮ ਕੀਤੀਆਂ ਜਾਂਦੀਆਂ ਨੇ ਅਤੇ ਸਾਰਾ ਦਿਨ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ ਤਾਂ ਕਿ ਲੋਕਾਂ ਦੀਆਂ ਜੇਬਾਂ ਢਿੱਲੀਆਂ ਕਰਨੀਆਂ ਸੌਖੀਆਂ ਰਹਿ ਸਕਣ। ਚਰਚਾ ਇਹ ਵੀ ਹੈ ਕਿ ਰਿਸ਼ਵਤ ਦਾ ਪੈਸਾ ਉੱਪਰ ਤੱਕ ਵੀ ਜਾਂਦਾ ਹੈ, ਜਿਸ ਕਾਰਨ ਜੀਰਕਪੁਰ ਅਤੇ ਹੋਰਨਾਂ ਤਹਿਸੀਲਾਂ ਵਿੱਚ ਰਿਸ਼ਵਤਖੋਰੀ ਬੇਰੋਕ ਜਾਰੀ ਹੈ।
ਪੰਜ ਸੌ ਬੰਦਾ ਖੜਾ, ਇੱਕ ਬੰਦੇ ਉੱਤੇ ਪਰਾਨ ਹੋ ਰਹੇ ਤੁਸੀਂ ਤੇ ਬੋਲ ਨਹੀਂ ਸਕਦੇ। ਸਾਰਾ ਕੁਝ ਬਾਹਰ ਬਾਹਰ ਮਿੱਠੇ ਬੋਲ ਨਹੀਂ ਸਕਦੇ। ਕਿਸੇ ਦਾ ਜਵਾਕ ਹੈ ਛੋਟਾ, ਕਿਸੇ ਦਾ ਵੱਡਾ ਹੈ, ਬੋਲੋ ਕਮ ਸੇ ਕਮ ਯਾਰ ਤੁਸੀਂ। ਇੱਕ ਬੰਦੇ ਕਰਕੇ ਪਰਾਨ ਨਹੀਂ ਹੋਣਾ ਪੰਜ ਸੌ ਬੰਦਾ। ਸਾਰਾ ਮੂੰਹ ਚ ਮਿੱਠਾ ਪਾਣ ਪਾਏ ਨੇ।
ਕੀ ਮਸਲਾ ਫਿਰ, ਕਿਆ ਹੋਇਆ ਹੈ?
ਵੀ ਪਤਾ ਨਹੀਂ ਰਜਿਸਟਰੀਆਂ ਹੋਣੇ, ਇੱਕ ਬੰਦਾ ਆਇਆ, ਸਾਰੀ ਪਬਲਿਕ ਪਰੇਸ਼ਾਨ ਹੈ, ਪੰਜ ਸੌ ਬੰਦਾ ਬੈਠਾ, ਕਿਸੇ ਦੇ ਮੂੰਹ 'ਚ ਮਿੱਠਾ ਪਾਨ ਪਾਏ ਨੇ, ਕੋਈ ਨਹੀਂ ਬੋਲਦਾ, ਕੋਈ ਮਸਲਾ ਨਹੀਂ ਹੈਗਾ ਯਾਰ। ਤਾਂ ਪਬਲਿਕ ਤਾਂ ਪਰੇਸ਼ਾਨ ਹੋ ਰਹੀ ਹੈ ਵੀਰ।
ਤੁਸੀਂ ਕੀ- ਤੁਸੀਂ ਰਜਿਸਟਰੀ ਕਰਾਉਣ ਆਏ ਹੋਏ ਹੋ?
ਰਜਿਸਟਰੀ ਕਰਵਾਉਣਾ, ਪਰੇਸ਼ਾਨ ਹੋ ਰਹੇ ਵੀਰੇ, ਸਵੇਰੇ ਸਾਢੇ ਦਸ ਵਜੇ ਤੇ ਬੈਠੇ ਆ।
ਜੀਰਕਪੁਰ ਦੀ ਇਸ ਸਬ ਤਹਿਸੀਲ ਵਿੱਚ ਚਲਦੀ ਰਿਸ਼ਵਤਖੋਰੀ ਬਾਰੇ ਸਾਡੀ ਟੀਮ ਨੇ ਤਹਿਕੀਕਾਤ ਕੀਤੀ ਤਾਂ ਪਤਾ ਲੱਗਿਆ ਕਿ ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਜਦੋਂ ਰਿਸ਼ਵਤ ਦੀ ਸਾਰੀ ਕਮਾਈ ਇਕੱਠੀ ਹੋ ਜਾਂਦੀ ਹੈ ਤਾਂ ਉੱਪਰ ਵਾਲਿਆਂ ਦੇ ਬੰਦੇ ਰਿਸ਼ਵਤ ਦਾ ਹਿੱਸਾ ਲੈਣ ਪਹੁੰਚ ਜਾਂਦੇ ਨੇ ਅਤੇ ਬਾਅਦ ਦੇ ਵਿੱਚ ਚੰਗਾ ਖਾਣ ਪੀਣ ਵੀ ਚੱਲਦਾ ਹੈ। ਤਹਿਸੀਲ ਦੇ ਪਿਛਲੇ ਪਾਸੇ ਹੀ ਗੱਡੀਆਂ ਲਗਾ ਕੇ ਮੁਰਗੇ ਡਕਾਰੇ ਜਾਂਦੇ ਨੇ ਤੇ ਸ਼ਰਾਬ ਵੀ ਪੀਤੀ ਜਾਂਦੀ ਹੈ। ਸਰਕਾਰ ਲੱਖ ਦਾਅਵੇ ਕਰੇ, ਪਰ ਜੀਰਕਪੁਰ ਦੇ ਬੱਚੇ ਬੱਚੇ ਨੂੰ ਪਤਾ ਹੈ ਕਿ ਰਿਸ਼ਵਤਖੋਰੀ ਜ਼ਿਆਦਾ ਵੱਧ ਗਈ ਹੈ ਅਤੇ ਇਹ ਸਰਕਾਰ ਕਹਿਣ ਲਈ ਹੀ ਕਹਿ ਰਹੀ ਹੈ, ਪਰ ਅਮਲੀ ਤੌਰ ਤੇ ਰਿਸ਼ਵਤਖੋਰੀ ਨੂੰ ਨੱਥ ਨਹੀਂ ਪਾਈ ਜਾ ਰਹੀ। ਇਸ ਰਿਪੋਰਟ ਵਿੱਚ ਸਾਰੇ ਤੱਥਾਂ ਦਾ ਖੁਲਾਸਾ ਕੀਤਾ ਗਿਆ ਹੈ ਅਤੇ ਤਹਿਸੀਲਦਾਰ ਦਾ ਪੱਖ ਲੈਣ ਲਈ ਫੋਨ ਵੀ ਕੀਤਾ ਸੀ, ਪਰ ਉਹਨਾਂ ਫੋਨ ਨਹੀਂ ਚੁੱਕਿਆ। ਆਉਣ ਵਾਲੇ ਸਮੇਂ ਦੌਰਾਨ ਰਾਬਤਾ ਦੀ ਟੀਮ ਵੱਲੋਂ ਜੀਰਕਪੁਰ ਅਤੇ ਹੋਰਨਾਂ ਤਹਿਸੀਲਾਂ ਵਿੱਚ ਚੱਲਦੇ ਭ੍ਰਿਸ਼ਟਾਚਾਰ ਦੇ ਹੋਰ ਵੀ ਖੁਲਾਸੇ ਕੀਤੇ ਜਾਣਗੇ। ਲੋਕਾਂ ਨੂੰ ਅਪੀਲ ਹੈ ਕਿ ਉਹ ਵੀ ਆਵਾਜ਼ ਬੁਲੰਦ ਕਰਨ।
ਮੂੰਹ 'ਚ ਮਿੱਠਾ ਪਾਨ ਪਾਏ ਨੇ, ਕੋਈ ਨਹੀਂ ਬੋਲਦਾ, ਕੋਈ ਮਸਲਾ ਨਹੀਂ ਹੈਗਾ ਯਾਰ। ਤਾਂ ਪਬਲਿਕ ਤਾਂ ਪਰੇਸ਼ਾਨ ਹੋ ਰਹੀ ਹੈ ਵੀਰ।
ਤੁਸੀਂ ਕੀ- ਤੁਸੀਂ
ਰਾਬਤਾ ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਦੀ ਜਿਹੜੀ ਸਟੋਰੀ ਹੈ, ਉਹ ਪਬਲਿਕ ਹਿੱਤ ਨਾਲ ਸੰਬੰਧਿਤ ਹੈ। ਮੁੱਖ ਮੰਤਰੀ ਭਗਵੰਤ ਮਾਨ ਅਕਸਰ ਬੋਲਦੇ ਨੇ, ਲੈਕਚਰ ਦਿੰਦੇ ਨੇ ਕਿ ਮੈਂ ਤਹਿਸੀਲਾਂ ਦੇ ਵਿੱਚ ਗੱਲ ਕਰਦਾ, ਜਿਹੜੇ ਲੋਕ ਰਜਿਸਟਰੀਆਂ ਕਰਾਉਂਦੇ ਨੇ ਉਹਨਾਂ ਤੋਂ ਮੈਂ ਪੁੱਛਦਾ ਕਿ ਤੁਹਾਡਾ ਪੈਸਾ ਤਾਂ ਨਹੀਂ ਲੱਗਿਆ। ਪਰ ਅਸੀਂ ਉਹਨਾਂ ਨੂੰ ਅੱਜ ਤਸਵੀਰਾਂ ਵੀ ਵਿਖਾਵਾਂਗੇ ਕਿ ਕਿਵੇਂ ਠੱਗੀ ਠੋਰੀ ਚੱਲਦੀ ਆ, ਕੁਝ ਨੁਕਤੇ ਵੀ ਦੱਸਾਂਗੇ। ਇਹ ਜੀਰਕਪੁਰ ਦਾ ਮਾਮਲਾ ਹੈ। ਜੀਰਕਪੁਰ ਬਿਲਕੁਲ ਚੰਡੀਗੜ੍ਹ ਦੇ ਨਾਲ ਆ। ਜੇਕਰ ਇੱਕ ਦਿਨ ਮੁੱਖ ਮੰਤਰੀ ਭਗਵੰਤ ਮਾਨ ਖੁਦ ਚਲੇ ਜਾਣ ਜਾਂ ਕਿਸੇ ਆਪਣੇ ਸੂਹੇ ਬੰਦੇ ਨੂੰ ਭੇਜ ਕੇ ਚੈੱਕ ਕਰਾ ਲੈਣ, ਤਾਂ ਪਤਾ ਲੱਗੇਗਾ ਕਿ ਰੋਜ਼ਾਨਾ ਲੱਖਾਂ ਕਰੋੜਾਂ ਦੀ ਠੱਗੀ ਠੋਰੀ ਤਹਿਸੀਲ ਦੇ ਵਿੱਚ ਕਿਵੇਂ ਹੁੰਦੀ ਹੈ। ਬਹੁਤ ਸਾਰੇ ਮਾਮਲੇ ਸਾਹਮਣੇ ਆਏ ਨੇ। ਠੱਗੀ ਠੋਰੀ ਦਾ ਢੰਗ ਇਹ ਹੈ ਕਿ ਜਿਸਨੇ ਵੀ ਰਜਿਸਟਰੀ ਕਰਾਉਣੀ ਹੈ, ਉਹਨੂੰ ਵੀਹ ਤੋਂ ਪੱਚੀ ਹਜ਼ਾਰ ਰੁਪਈਆ ਦੇਣਾ ਪੈਂਦਾ ਹੈ, ਉਹ ਚਾਹੇ ਜਾਇਜ਼ ਰਜਿਸਟਰੀ ਵੀ ਕਿਉਂ ਨਾ ਹੋਵੇ, ਕਿਉਂਕਿ ਸਰਕਾਰ ਨੇ ਹੁਣ ਫਰਵਰੀ ਤੋਂ ਬਾਅਦ ਬਿਨਾਂ ਐਨ ਓ ਸੀ ਤੋਂ ਰਜਿਸਟਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਪਰ ਜੇਕਰ ਰਿਕਾਰਡ ਚੈੱਕ ਕੀਤਾ ਜਾਵੇ, ਇਸ ਤਰੀਕ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਰਜਿਸਟਰੀਆਂ ਬਿਨਾਂ ਐਨ ਓ ਸੀ ਤੋਂ ਹੋਈਆਂ ਨੇ। ਉਹਨਾਂ ਰਜਿਸਟਰੀਆਂ ਵੱਟੇ ਤਕਰੀਬਨ ਚਾਲੀ ਤੋਂ ਪੰਜਾਹ ਹਜ਼ਾਰ ਰੁਪਈਆ ਲਿਆ ਜਾਂਦਾ ਸੀ। ਫਲੈਟਾਂ ਦੀ ਕਿਸੇ ਨੇ ਰਜਿਸਟਰੀ ਕਰਾਉਣੀ ਆ, ਉਹਦੇ ਕਾਗਜ਼ਾਤ ਨਹੀਂ ਵੀ ਪੂਰੇ, ਉਹਨਾਂ ਤੋਂ ਮੋਟਾ ਪੈਸਾ ਲਿਆ ਜਾਂਦਾ। ਜਿਹਦੇ ਕਾਗਜ਼ ਸਹੀ ਨੇ, ਉਹਨਾਂ ਤੋਂ ਘੱਟੋ ਘੱਟ ਦਸ ਹਜ਼ਾਰ ਦਾ ਜ਼ਰੂਰ ਲਿਆ ਹੀ ਜਾਂਦਾ ਹੈ। ਸੋ ਤਹਿਸੀਲਦਾਰ ਕਿਵੇਂ ਠੱਗੀ ਠੋਰੀ ਕਰਦਾ ਹੈ ਜਾਂ ਕਿਵੇਂ ਪੈਸਾ ਵਸੂਲ ਕੀਤਾ ਜਾਂਦਾ ਹੈ, ਉਹਦੇ ਬਾਰੇ ਵੀ ਸਾਨੂੰ ਪਤਾ ਲੱਗਿਆ ਕਿ ਇੱਕ ਫਤਿਹਗੜ੍ਹ ਸਾਹਿਬ ਤੋਂ ਨੌਜਵਾਨ ਸਿਮਰਨ, ਉਹ ਰੋਜ਼ਾਨਾ ਤਹਿਸੀਲ ਦੇ ਵਿੱਚ ਆਉਂਦਾ। ਉਹਨੇ ਅੱਗੇ ਚਾਰ ਲੜਕੇ ਰੱਖੇ ਹੋਏ ਨੇ। ਉਹ ਜਿੰਨੇ ਵੀ ਵਸੀਕਾ ਨਵੀਸ ਕਲੈਕਸ਼ਨ ਕਰਦੇ ਨੇ ਜਾਂ ਜਿਹੜੇ ਵੀ ਰਜਿਸਟਰੀਆਂ ਕਰਾਉਂਦੇ ਨੇ, ਉਹਨਾਂ ਕੋਲ ਜਿਹੜਾ ਪੈਸਾ ਟੇਢੇ ਢੰਗ ਦਾ ਹੁੰਦਾ, ਉਹਦੇ ਉਹਨਾਂ ਤੋਂ ਫਿਰ ਇਹ ਜਿਹੜਾ ਸਿਮਰਨ ਤੇ ਉਹਦੇ ਲੜਕੇ ਪੈਸਾ ਵਸੂਲਦੇ ਨੇ। ਇਹ ਜੋ ਸਿਮਰਨ ਲੜਕਾ ਹੈ, ਸੇਵਾ ਕੇਂਦਰ ਦੇ ਰੂਮ ਨੰਬਰ ਛੇ ਦੇ ਵਿੱਚ ਬਹਿੰਦਾ, ਪਰਦਾ ਲਾ ਕੇ। ਜਿਹੜੇ ਉੱਤੇ ਦੇ ਪੱਕੇ ਮੁਲਾਜ਼ਮ ਨੇ, ਉੱਥੇ ਜੋ ਡਿਊਟੀ ਕਰਦੇ ਨੇ ਮੁਲਾਜ਼ਮ, ਉਹਨਾਂ ਦੀ ਬੈਕ ਤੇ ਬਕਾਇਦਾ ਟੇਬਲ ਬਣਾਇਆ ਹੋਇਆ। ਜਿਹੜੀਆਂ ਤਸਵੀਰਾਂ ਨੇ, ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵਿਖਾਵਾਂਗੇ, ਉਹ ਤਸਵੀਰਾਂ ਵੇਖੋ ਕਿ ਭਾਵੇਂ ਕਿ ਰਜਿਸਟਰੀ ਜਿਹਨੇ ਵੀ ਕਰਾਉਣੀ ਆ, ਉਹ ਰਜਿਸਟਰੀ ਦਾ ਸਾਰਾ ਪੈਸਾ ਆਨਲਾਈਨ ਜਮ੍ਹਾਂ ਕਰਾਉਣਾ ਪੈਂਦਾ ਸਰਕਾਰ ਕੋਲ, ਚਾਹੇ ਟੈਕਸ ਦੇ ਰੂਪ ਵਿੱਚ ਹੋਵੇ ਜਾਂ ਫਿਰ ਜੇਕਰ ਕਿਸੇ ਬਿਲਡਰ ਤੋਂ ਕਿਸੇ ਨੇ ਜ਼ਮੀਨ ਖਰੀਦਣੀ ਆ ਜਾਂ ਫਲੈਟ ਖਰੀਦਣਾ, ਉਹਦੇ ਲਈ ਜਾਂ ਚੈੱਕ ਰਾਹੀਂ ਜਾਂ ਬੈਂਕ ਦਾ ਲੋਨ ਰਾਹੀਂ ਪੇਮੈਂਟ ਜਾਂਦੀ ਹੈ। ਪਰ ਤੁਸੀਂ ਵੇਖੋ ਕਿ ਤਹਿਸੀਲ ਦੇ ਬਰਾਂਡਿਆਂ ਦੇ ਵਿੱਚ, ਤਹਿਸੀਲ ਦੇ ਬਾਥਰੂਮਾਂ ਦੇ ਵਿੱਚ ਲੋਕ ਪੈਸੇ ਗਿਣਦੇ ਨੇ। ਉਹ ਗਿਣਿਆ ਹੋਇਆ ਪੈਸਾ ਟੇਢੇ ਢੰਗ ਨਾਲ ਰਿਸ਼ਵਤ ਦਾ ਆਉਂਦਾ ਤੇ ਜਿਹੜੇ ਵੀ ਠੱਗੀ ਠੋਰੀ ਕਰਦੇ ਨੇ, ਉਹਨਾਂ ਦੀਆਂ ਜੇਬਾਂ ਦੇ ਵਿੱਚ ਪੈਂਦਾ ਹੈ। ਤੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਰੋਜ਼ਾਨਾ ਪੱਚੀ ਤੋਂ ਤੀਹ ਲੱਖ ਟੇਢੇ ਢੰਗ ਨਾਲ ਕਮਾਈ ਤਹਿਸੀਲ ਦੇ ਵਿੱਚ ਹੁੰਦੀ ਹੈ। ਨਾਲ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਮੋਹਰਾਂ ਲਾਉਣ ਵਾਲਾ ਬੰਦਾ ਪੀਐਨ ਹੈਗਾ ਉੱਥੇ, ਉਹਦੀ ਡਿਊਟੀ ਹੋਰ ਆ, ਪਰ ਮੋਹਰਾਂ ਲਾਉਣ ਤੇ ਡਿਊਟੀ ਆ। ਹਰ ਮੋਹਰ ਲਵਾਉਣ ਵੱਟੇ ਉਹ ਪੰਜ ਸੌ ਰੁਪਇਆ ਵਸੂਲ ਕਰਦਾ ਤੇ ਪੰਜਾਹ ਹਜ਼ਾਰ ਤੋਂ ਸੱਠ ਹਜ਼ਾਰ ਰੁਪਏ ਨਿੱਤ ਕਮਾਈ ਉਹ ਕਰਦਾ ਹੈ। ਜੀਰਕਪੁਰ ਤਹਿਸੀਲ ਦੇ ਵਿੱਚ ਰੋਜ਼ਾਨਾ ਇੱਕ ਸੌ ਤੋਂ ਵੱਧ ਰਜਿਸਟਰੀਆਂ ਹੁੰਦੀਆਂ ਨੇ, ਜਿਨ੍ਹਾਂ ਵਿੱਚ ਅੱਸੀ ਦੇ ਕਰੀਬ ਉਹ ਰਜਿਸਟਰੀਆਂ ਨੇ ਜਿਹੜੀਆਂ ਬਿਨਾਂ ਐਨ ਓ ਸੀ ਤੇ ਨੇ। ਹੁਣ ਸਰਕਾਰ ਤੇ ਵੱਡਾ ਸਵਾਲ ਇਹ ਆ ਕਿ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਫਲਾਣੇ ਸ਼ਹਿਰ ਦਾ ਅਸੀਂ ਨਕਸ਼ਾ ਬਣਾਵਾਂਗੇ, ਚੰਗੀਆਂ ਸਹੂਲਤਾਂ ਦੇਵਾਂਗੇ, ਮਾਸਟਰ ਪਲਾਨ ਤਿਆਰ ਕਰਾਂਗੇ, ਨਜਾਇਜ਼ ਕਬਜ਼ੇ ਨਹੀਂ ਹੋਣ ਦੇਵਾਂਗੇ, ਵਧੀਆ ਕਲੋਨੀਆਂ, ਵਧੀਆ ਸ਼ਹਿਰੀ ਸਹੂਲਤਾਂ ਦੇਵਾਂਗੇ, ਪਰ ਹੁਣ ਵੱਡੀ ਪੱਧਰ ਤੇ ਨਜਾਇਜ਼ ਕਲੋਨੀਆਂ ਦੇ ਵਿੱਚ ਪਲਾਟਾਂ ਦੀਆਂ, ਫਲੈਟਾਂ ਦੀਆਂ ਰਜਿਸਟਰੀਆਂ ਕੀਤੀਆਂ ਜਾ ਰਹੀਆਂ ਨੇ। ਸਰਕਾਰ ਕਿੱਧਰ ਨੂੰ ਜਾ ਰਹੀ ਹੈ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਸਰਕਾਰ ਨੂੰ ਘੇਰਨ ਵਾਲੀਆਂ ਵਿਰੋਧੀ ਧਿਰਾਂ ਵੀ ਚੁੱਪ ਨੇ ਤੇ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਮੰਤਰੀ ਨੇ, ਵਿਧਾਇਕ ਨੇ, ਉਹ ਵੀ ਚੁੱਪ ਨੇ। ਬਹੁਤ ਸਾਰੀ ਠੱਗੀ ਠੋਰੀ ਦਾ ਜਿਹੜਾ ਢੰਗ ਹੈ, ਇੱਕ ਨਵਾਂ ਹੀ ਮਾਮਲਾ ਇਹ ਵੀ ਆਇਆ ਕਿ ਭਾਰ ਮੁਕਤ ਦਾ ਜਿਹੜਾ ਸਰਟੀਫਿਕੇਟ ਜੇਕਰ ਲੈਣਾ ਤਾਂ ਉਹਦੀ ਫੀਸ ਕੇਵਲ ਤਿੰਨ ਸੌ ਰੁਪਈਆ ਸਰਕਾਰੀ ਫੀਸ ਹੈ, ਉਹਦੇ ਵੱਟੇ ਪੰਜ ਸੌ ਤੋਂ ਹਜ਼ਾਰ ਰੁਪਏ ਵਸੂਲੀ ਕੀਤੀ ਜਾਂਦੀ ਹੈ। ਜੇਕਰ ਕਿਸੇ ਨੇ ਚਲਾਨ ਲੈਣਾ, ਉਹਦੀ ਫੀ ਫੀਸ ਜਿਹੜੀ ਹੈ ਰਜਿਸਟਰੀ ਨਾਲ ਲੱਗਦੀ ਹੈ, ਪਰ ਤਹਿਸੀ ਤਹਿਸੀਲਦਾਰ ਰਾਹੀਂ ਜਾਂ ਉਹਦੇ ਬੰਦਿਆਂ ਰਾਹੀਂ ਪਟਵਾਰੀ ਕੋਲ ਇਹ ਪੈਸਾ ਪਹੁੰਚਦਾ ਕਿ ਜੇਕਰ ਤੁਸੀਂ ਇੰਤਕਾਲ ਕਰਾਉਣਾ, ਉਹਦੇ ਤਕਰੀਬਨ ਪੰਜ ਸੱਤ ਹਜ਼ਾਰ ਰੁਪਈਆ ਪਟਵਾਰੀ ਵੀ ਲਾ ਲੈਂਦਾ। ਹਰ ਪਾਸੇ ਠੱਗੀ ਠੋਰੀ, ਠੱਗੀ ਠੋਰੀ ਦਾ ਪੈਸਾ ਹੋ ਸਕਦਾ ਉੱਪਰ ਤੱਕ ਵੀ ਜਾਂਦਾ ਹੋਵੇ। ਇਹ ਵੀ ਹੋ ਸਕਦਾ ਕਿ ਮਾਲ ਵਿਭਾਗ ਦੇ ਵੱਡੇ ਅਧਿਕਾਰੀਆਂ ਤੱਕ ਮਾਮਲਾ ਜਾਂਦਾ ਹੋਵੇ। ਪਰ ਇੱਕ ਇਹ ਵੀ ਜਾਣਕਾਰੀ ਦੇ ਦਈਏ ਕਿ ਜਿੰਨੇ ਵੀ ਤਹਿਸੀਲਦਾਰ ਜੀਰਕਪੁਰ ਦੇ ਵਿੱਚ ਆਏ ਨੇ, ਉਹ ਅਕਸਰ ਵੱਡੇ ਲੋਕਾਂ ਦਾ ਨਾਮ ਵਰਤਦੇ ਨੇ। ਇੱਕ ਤਹਿਸੀਲਦਾਰ ਤਾਂ ਸ਼ਰੇਆਮ ਕਹਿੰਦਾ ਸੀ ਕਿ ਮੇਰੀ C M ਨਾਲ ਸਿੱਧੀ ਹੈ, ਹਰ ਹਫਤੇ ਮੈਂ ਮੀਟਿੰਗ ਕਰਦਾ। ਇੱਕ ਤਹਿਸੀਲਦਾਰ ਇਸ ਤੋਂ ਪਹਿਲਾਂ ਜਿਹੜਾ ਸੀ, ਉਹ ਕੋਈ ਕਹਿੰਦਾ ਸੀ ਮੁੱਖ ਮੰਤਰੀ ਦੀ ਭੈਣ ਨਾਲ ਮੇਰਾ ਰਾਬਤਾ ਹੈ, ਉਹਨਾਂ ਨਾਲ ਮੇਰੀ ਸਿੱਧੀ ਹੈ। ਕੋਈ ਭਗਵੰਤ ਮਾਨ ਦੀ ਮੁੱਖ ਮੰਤਰੀ ਦੀ ਮਾਤਾ ਦਾ ਨਾਂ ਲੈ ਲੈਂਦਾ, ਸੋ ਉਹਨਾਂ ਦੇ ਨਾਂ ਤੇ ਇੱਕ ਪ੍ਰਭਾਵ ਪੈ ਜਾਂਦਾ ਹੈ। ਜੋ ਹੁਣ ਵਾਲਾ ਜਿਹੜਾ ਤਹਿਸੀਲਦਾਰ ਹੈ, ਇਹਦੇ ਬਾਰੇ ਤਾਂ ਇਹ ਆਮ ਮਸ਼ਹੂਰ ਹੈ ਕਿ ਮੋਟੇ ਪੈਸੇ ਵੀ ਲੈਂਦਾ ਤੇ ਬੋਲਦਾ ਵੀ ਗਲਤ ਹੈ। ਤਹਿਸੀਲਦਾਰ ਦਾ ਪੱਖ ਜਾਣਨ ਵਾਸਤੇ ਉਹਦੇ ਫੋਨ ਤੇ ਦੋ ਤਿੰਨ ਵਾਰ ਟਰਾਈ ਕੀਤਾ ਗਿਆ ਪੱਖ ਲੈਣ ਵਾਸਤੇ, ਪਰ ਉਹਨਾਂ ਨੇ ਆਪਣਾ ਫੋਨ ਨਹੀਂ ਚੁੱਕਿਆ। ਸੋ ਤਹਿਸੀਲ ਦੇ ਵਿੱਚ ਹੋਰ ਕਿਸ ਤਰ੍ਹਾਂ ਦੀਆਂ ਠੱਗੀਆਂ ਠੋਰੀਆਂ ਹੁੰਦੀਆਂ ਨੇ, ਉਹਦੇ ਬਾਰੇ ਚੰਗੀ ਜਾਣਕਾਰੀ ਰੱਖਦੇ ਨੇ ਸੁਖਦੇਵ ਚੌਧਰੀ, ਉਹਨਾਂ ਨਾਲ ਵੀ ਗੱਲ ਕਰਾਉਂਦੇ ਆ। ਚੌਧਰੀ ਸਾਹਿਬ, ਸਵਾਗਤ ਹੈ ਤੁਹਾਡਾ।
ਧੰਨਵਾਦ।
ਚੌਧਰੀ ਸਾਹਿਬ, ਮੈਂ ਬਹੁਤ ਸਾਰੀਆਂ ਗੱਲਾਂ ਦੱਸਤੀਆਂ ਕਿ ਕਿਵੇਂ ਠੱਗੀ ਠੋਰੀ ਹੁੰਦੀ ਹੈ, ਕੁਝ ਪੁਆਇੰਟ ਰਹਿ ਗਏ ਹੋਣੇ, ਕਿਉਂਕਿ ਤੁਸੀਂ ਜੀਰਕਪੁਰ ਦੇ ਰਹਿਣ ਵਾਲੇ ਹੋ, ਤੁਸੀਂ ਭ੍ਰਿਸ਼ਟਾਚਾਰ ਖਿਲਾਫ ਅਕਸਰ ਬੋਲਦੇ ਹੋ, ਆਰਟੀਆਈ ਪਾ ਕੇ ਤੁਸੀਂ ਹੀਜ ਪਿਆਜ ਨੰਗਾ ਵੀ ਕਰ ਦਿੰਦੇ ਹੋ ਅਧਿਕਾਰੀਆਂ ਦਾ। ਹੋਰ ਕਿਸ ਤਰ੍ਹਾਂ ਦੀਆਂ ਠੱਗੀਆਂ ਹੁੰਦੀਆਂ ਨੇ ਤਹਿਸੀਲ ਦੇ ਵਿੱਚ, ਉਹ ਵੀ ਜਾਣਕਾਰੀ ਦੇ ਦਿਓ।
ਅ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਇਹ ਮੁੱਦੇ ਨੂੰ ਚੱਕਿਆ, ਕਿਉਂਕਿ ਪੂਰਾ ਜੋ ਜੀਰਕਪੁਰ ਸ਼ਹਿਰ ਹੈ, ਉਹ ਲੋਕ ਜਿਹੜੇ ਰਜਿਸਟਰੀਆਂ ਕਰਾਉਣ ਵਾਲੇ ਆ, ਉਹ ਬਹੁਤ ਦੁਖੀ ਨੇ ਇਸ ਗੱਲ ਤੋਂ। ਔਰ ਸਭ ਤੋਂ ਵੱਡਾ ਜਿਹੜਾ, ਮੈਂ ਇਹ ਨਹੀਂ ਕਹਿੰਦਾ ਕਿ ਕਰਪਸ਼ਨ ਕੋਈ ਹੁਣ ਸ਼ੁਰੂ ਹੋਈ ਹੈ, ਕਰਪਸ਼ਨ ਬਹੁਤ ਟਾਈਮ ਤੋਂ ਚੱਲ ਰਹੀ ਹੈ, ਜਿੰਨੇ ਸਾਲਾਂ ਤੋਂ ਮੈਂ ਦਸ ਪੰਦਰਾਂ ਸਾਲ ਤੋਂ ਚੱਲ ਰਹੀ ਹੈ। ਲੇਕਿਨ ਲੋਕਾਂ ਨੂੰ ਹੁਣ ਉਮੀਦ ਸੀ ਵੀ ਹੁਣ ਆਮ ਆਦਮੀ ਪਾਰਟੀ ਆ ਗਈ ਹੈ ਤੇ ਹੁਣ ਇਹ ਭ੍ਰਸ਼ਟਾਚਾਰ ਰੁਕ ਜਾਏਗਾ। ਉਹਦੇ ਵਾਸਤੇ ਅਸੀਂ ਸ਼ਰਮ ਮਹਿਸੂਸ ਕਰ ਰਹੇ ਹਾਂ। ਅਸੀਂ ਮੈਂ ਖੁਦ ਆਮ ਆਦਮੀ ਪਾਰਟੀ 'ਚ ਮੈਂ ਬਹੁਤ ਵਿਸ਼ਵਾਸ ਰੱਖਦਾ, ਲੇਕਿਨ ਅੱਜ ਉੱਥੇ ਜਿੰਨੀ ਕਰਪਸ਼ਨ ਚੱਲ ਰਹੀ ਹੈ ਔਰ ਜਿਹੜਾ ਹੁਣ ਨਵੇਂ ਤਹਿਸੀਲਦਾਰ ਆਏ ਆ, ਮੈਨੂੰ ਨਾਮ ਸ਼ਾਇਦ ਉਹਨਾਂ ਦਾ ਰਮਨਦੀਪ ਹੈ, ਮੈਨੂੰ ਚੰਗੀ ਤਰ੍ਹਾਂ ਨਾਮ ਨਹੀਂ ਧਿਆਨ ਹੈਗਾ। ਉਹਨਾਂ ਕੋਲ ਮੈਂ ਵੀਹ ਪੱਚੀ ਦਿਨ ਪਹਿਲਾਂ ਗਿਆ ਕਿ ਇੱਕ ਲੋਕਾਂ ਨੇ ਪਹਿਲਾਂ ਸੁਸਾਈਡ ਕੀਤਾ ਸੀ ਸਰ, ਤੇ ਉਹ ਬੰਦਾ ਦੋ ਚਾਰ ਸੌ ਕਰੋੜ ਰੁਪਏ ਠੱਗੀ ਕਰਕੇ ਜੇਲ੍ਹ 'ਚ ਵੀ ਰਿਹਾ। ਉਹ ਦੁਬਾਰਾ ਤੋਂ ਰਜਿਸਟਰੀਆਂ ਕਰਵਾ ਰਿਹਾ, ਲੋਕਾਂ ਨੂੰ ਲੁੱਟ ਰਿਹਾ। ਕਿਰਪਾ ਕਰਕੇ ਪੁੰਨ ਦਾ ਕੰਮ ਹੈ ਤੇ ਇਹ ਰਜਿਸਟਰੀਆਂ ਨਾ ਕਰੇ, ਉਹਦੇ ਤੇ ਸਟੇ ਹੈ।
ਅੱਗੋਂ ਨਾ ਬੜਾ ਸੋਹਣਾ ਜਵਾਬ ਸੀ, ਕਹਿੰਦਾ ਮੈਂ ਪੁੰਨ ਕਰਨ ਵਾਸਤੇ ਨਹੀਂ ਬੈਠਾ ਇੱਥੇ।
ਓਕੇ।
ਮੈਂ ਚੁੱਪ ਕਰਕੇ ਹੱਥ ਜੋੜ ਕੇ ਆ ਗਿਆ। ਮੈਂ ਸਰ ਠੀਕ ਹੈ, thank you, ਕਰੋ ਜੀ ਪਾਪ ਕਰ ਲਓ, ਮੈਂ ਕਿਹਾ ਜਿੰਨੇ ਹੁੰਦੇ ਨੇ। ਤਾਂ ਉਹ ਅ, ਹੁਣ ਮੈਨੂੰ ਪਤਾ ਲੱਗਿਆ ਦੋ ਦਿਨ ਪਹਿਲਾਂ ਸਤਾਰਾਂ ਤਰੀਕ ਨੂੰ, ਇਹ ਸਤਾਰਾਂ ਦਸੰਬਰ ਦੋ ਹਜ਼ਾਰ ਚੌਵੀ ਦੀ ਗੱਲ ਕਰ ਰਿਹਾ, ਇੱਕ ਗਿਆਰਾਂ ਹਜ਼ਾਰ ਅੱਠ ਸੌ ਛੱਬੀ ਵਸੀਕਾ ਨੰਬਰ ਹੈ ਉਸੇ ਬਿਲਡਰ ਦਾ, ਜਿਹਨੇ ਜਿਹਦੇ ਕਰਕੇ ਲੋਕਾਂ ਨੇ ਸੁਸਾਈਡ ਕੀਤਾ, ਜਿਹਦੀਆਂ ਜ਼ਮੀਨਾਂ ਦੀ ਰਜਿਸਟਰੀ ਫਿਰ ਵਿਕੇ ਹੋਏ ਫਲੈਟਾਂ ਦੀ ਜ਼ਮੀਨਾਂ ਦੀ ਰਜਿਸਟਰੀ ਕਰਾਤੀ।
ਓਕੇ।
ਔਰ ਉਹਦੇ ਉੱਪਰ ਜਿਹੜਾ ਹੈ ਉਸ ਪਰ ਹਾਈ ਆਪਣਾ ਡੇਰਾਬੱਸੀ ਕੋਰਟ ਵੱਲੋਂ ਸਟੇ ਹੈ, ਦੋ ਹਜ਼ਾਰ ਬਾਈ ਤੋਂ ਸਟੇ ਚੱਲ ਰਿਹਾ ਹੈ, ਚੜਾਇਆ ਇੱਕੀ ਤੋਂ ਚੱਲ ਰਿਹਾ, ਬਾਈ ਚ ਨੇ ਚੜਾਇਆ।
ਸਟੇ ਸਟੇ ਇਸ ਕਾਰਨ ਮਿਲੀ ਹੋਣੀ ਕਿ ਲੋਕਾਂ ਨਾਲ ਠੱਗੀ ਲਈ ਆ, ਲੋਕਾਂ ਦਾ ਜਿਹੜਾ ਪੈਸਾ ਠੱਗਿਆ ਗਿਆ, ਇਸ ਕਾਰਨ ਸਟੇ ਸੀ ਉਹ ਸਾਰੇ ਪ੍ਰੋਜੈਕਟ ਤੇ, ਪੂਰੇ ਪ੍ਰੋਜੈਕਟ ਤੇ ਸਟੇ ਆ।
ਹਾਂਜੀ, ਸਾ- ਉਹ ਸਾਰਾ ਝੂਠਾ ਸੀ। ਹਾਂਜੀ, ਉਹਦੇ ਬ੍ਰਦਰ ਨੇ ਪਾਇਆ ਸੀਗਾ ਕਿ ਮੇਰੇ ਨਾਲ ਹਿੱਸੇਦਾਰੀ ਸੀ, ਮੇਰੇ ਨਾਲ ਠੱਗੀ ਕੀਤੀ ਗਈ ਹੈ, ਇਹ ਮੇਰੇ ਬਿਨਾਂ ਪੁੱਛੇ ਅੱਗੇ ਵੇਚ ਦਿੱਤਾ ਗਿਆ। ਮਤਲਬ ਪ੍ਰੋਜੈਕਟ ਵੇਚਦੇ ਕੋਈ ਨਹੀਂ, ਉਹ ਸਿਰਫ ਜਿਹੜੀ ਹੈ ਅ, ਜ਼ਮੀਨ ਵੇਚ ਦਿੱਤੀ ਵੀ ਇਹਦੇ। ਉਹਨਾਂ ਨੇ ਬੜੇ ਵਿਚਾਰੇ ਨੇ ਕੰਪਲੇਂਟ ਕੀਤੀਆਂ ਪਰ ਕਿਸੇ ਨੇ ਸੁਣਵਾਈ ਨਹੀਂ ਕੀਤੀ। ਉਹਨੇ ਤਹਿਸੀਲਦਾਰ ਨੂੰ
ਐਦਾਂ ਕੋਈ ਜ਼ਮੀਨ ਵੇਚੀ ਜਾ ਸਕਦੀ? ਜਿਵੇਂ ਪ੍ਰੈਸ ਕਲੱਬ ਦੀ ਆਪਾਂ ਗੱਲ ਕਰੀਏ, ਪ੍ਰੈਸ ਕਲੱਬ ਖੜੇ ਆ, ਇਹ ਪੂਰਾ ਪੂਰੀ ਪੂਰੀ ਬਿਲਡਿੰਗ, ਪੂਰੀ ਜ਼ਮੀਨ ਜਾਇਦਾਦ ਵੇਚੀ ਜਾ ਸਕਦੀ ਆ, ਕੱਲੀ ਜ਼ਮੀਨ ਵੇਚੀ ਜਾ ਸਕਦੀ, ਕੋਈ ਰੂਲ ਹੈ?
ਹਾਂਜੀ, ਨਹੀਂ ਨਹੀਂ, ਪੂਰਾ ਪ੍ਰੋਜੈਕਟ ਤਾਂ ਵੇਚਿਆ ਜਾ ਸਕਦਾ ਵੀ ਤੁਸੀਂ ਕਹੋ ਵੀ ਮੈਂ ਤਾਂ ਜੀ ਆਹ ਸਣੇ ਬਿਲਡਿੰਗ ਸਾਰਾ ਕੁਛ ਹੀ, ਕੋਈ ਗਵਰਨਮੈਂਟ ਦੀ ਐਸੀ ਪਾਲਿਸੀ ਆ ਜੇ, ਪਰ ਇਹ ਨਹੀਂ ਹੈ ਕਿ ਉਹਦੇ ਉੱਤੇ ਹੁਣ ਦੋ ਸੌ ਫਲੈਟ ਬਣੇ ਹੋਣ ਤੇ ਥੱਲੋਂ ਜ਼ਮੀਨ ਕੋਈ ਵੇਚ ਜਾਵੇ।
ਫਿਰ ਉਹ ਬੰਦਾ ਜ਼ਮੀਨ ਦਾ ਕੀ ਕਰੇਗਾ ਜਿਹਨੇ ਖਰੀਦੀ ਆ ਵੈਸੇ?
ਉਹ ਸਰ ਉਹ ਉਹਦੇ 'ਚ ਉਹ ਲੰਬੀ ਕਹਾਣੀ ਦੱਸਾਂ, ਉਹ ਅਫਸਰਾਂ ਨੇ ਉਹਦੇ ਉੱਤੇ ਹੀ ਨਕਸ਼ੇ ਪਾਸ ਕਰਤੇ ਪੈਸੇ ਲੈ ਕੇ।
ਓਕੇ।
ਉਹ ਮੈਂ ਮੇਰੀ ਕਾਰਵਾਈ ਚੱਲ ਰਹੀ, ਉਹ ਉਹਦੇ ਤੇ ਉਹ ਲੰਬੀ ਕਹਾਣੀ ਹੋਈ ਤੁਹਾਨੂੰ ਹਾਂ ਉਹ ਦੱਸਾਂਗਾ।
ਉਹ ਵੱਡਾ ਮਾਮਲਾ।
ਲੇਕਿਨ ਹੁਣ ਜਿਹੜੀ ਗੱਲ ਹੈ, ਜਿਹੜੇ ਹੁਣ ਤਹਿਸੀਲਦਾਰ ਨੇ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਸੀ ਇਹ ਵਾਸਤੇ ਵੀ ਇਹੋ ਜਿਹਾ ਜਿੱਥੇ ਗੌਰ, ਸਭ ਤੋਂ ਵੱਡੀ ਗੱਲ ਹੈ ਕਿ ਕੋਰਟ ਦਾ ਸਟੇ ਹੋਵੇ, ਕੋਰਟ ਨੇ ਵਸੀਕਾ ਨੰਬਰ ਉਹਦੇ ਤੇ ਅਹ, ਖਸਰਾ ਨੰਬਰ ਲਿਖ ਕੇ ਸਪੈਸ਼ਲ ਵੀ ਇਹ ਦੋ ਸੌ ਤੀਹ, ਦੋ ਸੌ ਇਕੱਤੀ, ਬੱਤੀ, ਛੱਤੀ ਸਾਰੇ ਇੰਨੇ ਨੇ ਵੀ ਇਹਨਾਂ ਤੇ ਸਟੇ ਆ, ਇਹਨਾਂ ਰਜਿਸਟਰੀਆਂ ਨਾ ਕੀਤੀਆਂ ਜਾਣ।
ਹੂੰ। ਓਕੇ।
ਉਸ ਦੇ ਬਾਵਜੂਦ ਉਸਨੇ ਰਜਿਸਟਰੀ ਕੀਤੀ ਹੈ।
ਤੇ ਕਿਸ ਖਸਰਾ ਨੰਬਰ ਦੀਆਂ ਨੇ ਤੇ ਕਿਸ ਵਸੀਕਾ ਨੰਬਰ ਦੀਆਂ ਨੇ ਉਹ?
ਵਸੀਕਾ ਗਿਆਰਾਂ ਹਜ਼ਾਰ ਅੱਠ ਸੌ ਛੱਬੀ ਵਸੀਕਾ ਨੰਬਰ, ਸਤਾਰਾਂ ਦਸੰਬਰ ਦੋ ਹਜ਼ਾਰ ਚੌਵੀ, ਪਰਸੋਂ, ਅੱਜ ਉੱਨੀ ਤਰੀਕ ਹੈ, ਪਰਸੋਂ ਦੀ ਗੱਲ ਕਰ ਰਹੇ ਹਾਂ ਜੀ।
ਓਕੇ।
ਤੇ ਪਟਵਾਰੀ ਨੇ ਇੰਤਕਾਲ ਚੜ੍ਹਾਉਣ ਤੋਂ ਮਨਾ ਕਰਤਾ ਸੀ, ਗੁਰਜੰਟ ਸਿੰਘ ਪਟਵਾਰੀ ਸੀ, ਉਹਨੇ ਕਿਹਾ ਵੀ ਇਹ ਗਲਤ ਰਜਿਸਟਰੀ ਹੋਈ ਹੈ, ਮੈਂ ਨਹੀਂ ਕਰਾਂ। ਇਹ ਮੈਨੂੰ ਨਹੀਂ ਪਤਾ ਹੁਣ ਇੰਤਕਾਲ ਚੜ੍ਹ ਗਿਆ ਕਿ ਨਹੀਂ, ਲੇਕਿਨ ਉਹ ਅੜਿਆ ਸੀ ਇਸ ਗੱਲ ਤੋਂ, ਉਹਨੇ ਨਹੀਂ ਚੜਾਇਆ।
ਓਕੇ।
ਇਹ ਖਸਰਾ ਨੰਬਰ
ਇਹ ਵੀ ਪਤਾ ਲੱਗਿਆ ਕਿ ਜਦੋਂ ਰੌਲਾ ਪੈ ਗਿਆ ਕਿ ਗਲਤ ਰਜਿਸਟਰੀਆਂ ਹੋਈਆਂ ਨੇ, ਹੁਣ ਉਹ ਤੇ ਕੁਛ ਰੋਕ ਲੱਗੀ ਆ ਉਹਨੂੰ ਜਿਹੜੀ ਹੁਣ ਹੋਰ ਹੋਰ ਹੋਣੀਆਂ ਸੀਗੀਆਂ?
ਉਹਨੂੰ ਉਹਨਾਂ ਨੂੰ ਇਹ ਗੱਲ ਕਿਹਾ ਕਿ ਅ, ਰਜਿਸਟਰੀ ਨਾ ਕਰੋ, ਲੇਕਿਨ ਜਿਹੜਾ ਬੰਦਾ ਰਜਿਸਟਰੀ ਕਰਾਉਂਦਾ ਹੈ ਅਰਜੀ ਨਵੀਸ਼, ਉਸ ਨੇ ਮਾਫੀ ਮੰਗੀ ਕਿ ਇਹ ਮੈਂ ਗਲਤੀ ਕਰ ਬੈਠਾ ਤਹਿਸੀਲਦਾਰ ਦੇ ਕਹਿਣ ਤੇ, ਅੱਜ ਤੋਂ ਬਾਅਦ ਉਸ ਬਿਲਡਰ ਦੀ ਕੋਈ ਵੀ ਰਜਿਸਟਰੀ ਮੈਂ ਨਹੀਂ ਕਰਾਂਗਾ।
ਓਕੇ।
ਔਰ ਮੈਂ ਇਹ ਤੁਹਾਡੇ ਚੈਨਲ ਰਾਹੀਂ ਸਾਰੇ ਅਰਜੀ ਨਵੀਸ਼ਾਂ ਨੂੰ ਇਹ ਬੇਨਤੀ ਕਰਾਂਗਾ, ਕਿਰਪਾ ਕਰੋ, ਇਹ ਤਾਂ ਠੱਗ ਨੇ, ਇਹ ਤਹਿਸੀਲਦਾਰ ਤਾਂ ਆਏ ਭ੍ਰਸ਼ਟੇ ਨੇ, ਭੁੱਖੇ ਨੇ, ਇਹਨਾਂ ਨੂੰ ਭੁੱਖ ਵੀ ਨਹੀਂ, ਹਵਸੀ ਲੋਕ ਨੇ। ਭੁੱਖ ਤਾਂ ਹਰੇਕ ਨੂੰ, ਮੈਨੂੰ ਵੀ ਹੈ, ਤੁਹਾਨੂੰ ਸਭ ਨੂੰ ਭੁੱਖ ਹੁੰਦੀ, ਰੋਟੀ ਕਮਾਉਂਦੇ ਹਾਂ ਅਸੀਂ, ਲੇਕਿਨ ਇੱਕ ਹਵਸ ਹੁੰਦੀ ਹੈ ਲੋਕਾਂ ਦੀਆਂ ਲਾਸ਼ਾਂ ਤੋਂ ਵੀ ਰੋਟੀਆਂ ਕਮਾਉਣੀਆਂ ਨੇ। ਤੇ ਇਹ ਜਿਹੜਾ ਹੁਣ ਤਹਿਸੀਲਦਾਰ ਆਇਆ, ਇਹ ਬਹੁਤ ਗਲਤ ਢੰਗ ਨਾਲ ਕੰਮ ਕਰ ਰਿਹਾ ਹੈ, ਬੋਲਣ 'ਚ ਵੀ ਬਹੁਤ ਮਾੜਾ ਹੈ। ਮਤਲਬ ਅੱਜ ਤੱਕ ਇੰਨੇ ਤਹਿਸੀਲਦਾਰਾਂ ਨਾਲ ਅਸੀਂ ਵਰਤੇ ਹਾਂ, ਵੀਹ ਪੱਚੀ ਨਾਲ ਮੈਂ ਵਰਤ ਚੁੱਕਿਆ, ਜ਼ਿਆਦਾ ਨਾਲ ਹੀ ਬਹੁਤ ਪਿਆਰ ਨਾਲ ਬਿਠਾਉਂਦੇ ਨੇ, ਗੱਲਬਾਤ ਕਰਦੇ ਨੇ, ਆਮ ਹਰ ਇੱਕ ਦਾ ਦੁੱਖ ਸੁੱਖ ਵੀ ਦੇਖਦੇ ਨੇ, ਪਰ ਇਹ ਇੰਨਾ ਕੱਬਾ ਬੋਲਦਾ ਹੈ ਔਰ ਇਹਦੀਆਂ ਤੁਸੀਂ ਇੱਕ ਪਿਛਲੇ ਹਫਤੇ ਦੀਆਂ, ਮੈਂ ਆਰਟੀਆਈ ਮੰਗੀ, ਅੱਜ ਹੀ ਮੰਗੀ ਆਰਟੀਆਈ, ਇੱਕ ਹਫਤੇ ਦੀਆਂ ਤੁਹਾਨੂੰ ਮੈਂ ਰਜਿਸਟਰੀਆਂ ਕੱਢ ਕੇ ਦਿਆਂਗਾ, ਕਿਹੜੀਆਂ ਰਜਿਸਟਰੀਆਂ ਕੀਤੀਆਂ ਨੇ।
ਓਕੇ
ਜਿਹੜੀਆਂ ਸਰਕਾਰ ਨੇ ਕਿਹਾ ਕਿ ਜਿਹੜੇ ਫਲੈਟ ਹੈ ਵੱਡੇ ਹਾਈ ਰਾਈਜ਼ ਬਿਲਡਿੰਗ ਵਾਲੇ ਨੇ, ਉਸ ਬਿਲਡਰ ਦੀ ਲਾਇਸੈਂਸ ਟੂ ਡਿਵੈਲਪ ਆ ਕਲੋਨੀ ਉਹਦੇ ਕੋਲ ਹੋਣੀ ਚਾਹੀਦੀ ਹੈ, ਐਲਡੀਸੀ ਹੋਣਾ ਚਾਹੀਦਾ ਹੈ, ਪ੍ਰਮੋਟਰ ਲਾਇਸੈਂਸ ਹੋਣਾ ਚਾਹੀਦਾ ਹੈ, ਉਹਦਾ ਰੇਰਾ ਨੰਬਰ ਹੋਣਾ ਚਾਹੀਦਾ, ਕੰਪਲੀਸ਼ਨ ਸਰਟੀਫਿਕੇਟ ਹੋਵੇ, ਕੁਛ ਤਾਂ ਹੋਵੇ ਉਹਦੇ ਕੋਲ। ਕੁਛ ਵੀ ਨਹੀਂ, ਰਜਿਸਟਰੀਆਂ ਕਰੀ ਜਾਂਦਾ।
ਓਕੇ
ਉਹਨਾਂ ਕੋਲ ਤੁਸੀਂ ਜਿਵੇਂ ਗੱਲ ਕੀਤੀ ਵੀ ਪੱਚੀ ਹਜ਼ਾਰ ਨਾਲ ਇਹਨਾਂ ਦਾ ਢਿੱਡ ਨਹੀਂ ਭਰਦਾ, ਬਿਲਡਰਾਂ ਕੋਲੋਂ ਘੱਟੋ ਘੱਟ ਲੱਖ ਲੱਖ ਰੁਪਏ ਤੋਂ ਉੱਪਰ ਲੈਂਦੇ ਨੇ।
ਠੀਕ ਹੈ, ਪਰ ਤੁਸੀਂ ਤ- ਉੱਥੇ ਜੀਰਕਪੁਰ ਤਹਿਸੀਲ ਦੇ ਵਿੱਚ ਜਾਂਦੇ ਹੋ, ਉੱਥੇ ਅ, ਬਹੁਤੀਆਂ ਤਹਿਸੀਲਾਂ ਤੇ ਰੇਟ ਲੱਗੇ ਹੁੰਦੇ ਨੇ ਅੱਡ ਅੱਡ ਚੀਜ਼ਾਂ ਦੇ, ਹਰ ਕੰਮ ਦੇ ਰੇਟ ਲੱਗੇ ਹੁੰਦੇ। ਇੱਥੇ ਕਹਿੰਦੇ ਰੇਟ ਲਿਸਟ ਹੀ ਨਹੀਂ ਲਾਈ ਹੋਈ। ਇਹ ਵੀ ਕੋਈ ਲੋਕਾਂ ਨੂੰ ਮਤਲਬ ਬੁੱਧੂ ਬਣਾਉਣ ਵਾਲੀ ਗੱਲ ਹੀ ਹੈ।
ਹਾਂ ਇੱਥੇ ਹਾਂ ਇੱਥੇ ਨਹੀਂ ਲਾਈ, ਲੇਕਿਨ ਮੈਂ ਵਾਰ-ਵਾਰ ਆਪਣੀ ਵੀਡੀਓ 'ਚ ਜਾਗਰੂਕ ਲੋਕਾਂ ਨੂੰ ਕਰਦਾ ਰਹਿਣਾ ਪਈ ਇੰਤਕਾਲ ਦੇ ਪੈਸੇ ਨਾ ਦਿਆ ਕਰੋ। ਇੰਤਕਾਲ ਰਜਿਸਟਰੀ ਦੇ ਨਾਲ ਇੰਤਕਾਲ ਦੇ ਪੈਸੇ ਲੱਗ ਚੁੱਕੇ ਹੁੰਦੇ ਨੇ, ਤੁਹਾਡੇ ਘਰੇ ਆਪੇ ਆਪ ਆਣਗੇ, ਲੇਕਿਨ ਆਪੇ ਨਹੀਂ ਭੇਜਦੇ।
ਓਕੇ।
ਚਲੋ ਹਫਤੇ ਦਸ ਦਿਨ ਬਾਅਦ ਕਰ ਦੇਣਗੇ, ਲੇਕਿਨ ਛੇ ਛੇ ਮਹੀਨੇ ਵੀ ਇੰਤਕਾਲ ਨਹੀਂ ਕਰਦੇ ਜਦੋਂ ਤੱਕ ਉਹਨਾਂ ਕੋਲ ਰੁਪਈਆ ਹਜ਼ਾਰ ਪੰਦਰਾਂ ਸੌ ਨਾ ਪਹੁੰਚੇ।
ਇੱਕ ਆਪਾਂ ਹੁਣੇ ਗੱਲ ਕਰਕੇ ਹਟੇ ਸੀ ਕਿ ਜਿਹੜਾ ਮੋਹਰ ਲਾਉਣ ਵਾਲਾ ਬੰਦਾ, ਉਹ ਵੀ ਹਰ ਰਜਿਸਟਰੀ ਬਦਲੇ ਪੰਜ ਸੌ ਰੁਪਇਆ ਲੈਂਦਾ ਹੈ। ਜਿਵੇਂ ਬੱਚਾ ਜੰਮਣ ਤੇ ਦਾਈਆਂ ਵਧਾਈਆਂ ਨਹੀਂ ਲੈਂਦੀਆਂ, ਉਹਦਾ ਕੰਮ ਉਹ ਹੈ।
ਹਾਂ, ਵਧਾਈ
ਹਾਂ ਹਾਂ ਪਰ ਹਾਂ, ਨਾਲ ਕਹਿੰਦੇ ਨਾਲ ਕਹਿੰਦੇ ਤਹਿਸੀਲ ਦੇ ਵਿੱਚ ਕੈਮਰੇ ਲੱਗੇ ਹੋਏ ਨੇ, ਉਹ ਜਦੋਂ ਮੋਹਰ ਲਾਉਂਦਾ ਕੈਮਰੇ 'ਚ ਵੀ ਕੈਚ ਹੋਣਗੇ, ਜਾਂ ਫਿਰ ਮ, ਉਹ ਜਿਹੜੇ ਕੈਮਰੇ ਨੇ ਜਾਣ ਜਾਣ ਬੁੱਝ ਕੇ ਖਰਾਬ ਹੋਣਗੇ।
ਇਹ ਹੋ ਸਕਦਾ। ਦੇਖੋ ਇਹ ਮੈਂ
ਜੇ ਕੈਮਰੇ ਖਰਾਬ ਨੇ, ਉਹਨਾਂ ਨੂੰ ਠੀਕ ਨਹੀਂ ਕਰਾਉਂਦੇ, ਫਿਰ ਹਾਈ ਲੈਵਲ ਤੇ ਕੋਈ ਗੜਬੜ ਹੈ।
ਦੇਖੋ ਹਜੇ ਤੱਕ ਤਾਂ ਕੈਮਰੇ ਤਾਂ ਵੇਖੇ ਨੇ, ਲੇਕਿਨ ਕੈਮਰੇ ਦੀ ਸਕਰੀਨ ਕਿੱਥੇ ਉਹ ਅੱਜ ਤੱਕ ਨਹੀਂ ਮੈਨੂੰ ਤਹਿਸੀਲ 'ਚ ਦਿਖੀ।
ਚੱਲਣਗੇ ਨਹੀਂ ਚੱਲਦੇ ਹੋਣਗੇ ਇਹ ਹਜੇ।
ਤਹਿਸੀਲ ਦੇ ਵਿੱਚ ਕੋਈ ਵੀ ਮੈਂ ਅੱਜ ਤੱਕ ਸਕਰੀਨ ਨਹੀਂ ਦੇਖੀ ਜਿਹਦੇ ਤੇ ਦਿਸਦਾ ਹੋਵੇ ਵੀ ਕੈਮਰਿਆਂ ਦੇ ਵਿੱਚ ਕੀ ਚੱਲ ਰਿਹਾ ਦਿਖਦਾ ਪਿਆ ਹੋਵੇ। ਮੈਨੂੰ ਇਹ ਲੱਗਦਾ ਕੈਮਰੇ ਦਸ ਪੰਜ ਸਾਲ ਪਹਿਲਾਂ ਖੋਖੇ ਜਿਹੇ ਲਾਏ ਹੋਏ ਨੇ, ਕੋਈ ਨਕਲੀ ਜਿਵੇਂ ਖਿਡੌਣੇ ਨਹੀਂ ਹੁੰਦੇ, ਉਹ ਲਾਏ ਹੋਏ ਨੇ। ਕਿਉਂਕਿ ਜਿਹੜਾ ਵੀ ਕੰਮ ਹੈ ਇਕੱਲਾ ਤਹਿਸੀਲ ਦੇ ਵਿੱਚ, ਉਸ ਪਰਿਸਰ ਜਿਹੜਾ ਉਹਦਾ ਪੂਰਾ ਜਿਹੜੀ ਬਿਲਡਿੰਗ ਹੈ ਉਹ ਸਾਰਾ ਭ੍ਰਸ਼ਟਾਚਾਰ ਦਾ ਅੱਡਾ, ਕਿਉਂਕਿ ਉੱਥੇ ਕਮੇਟੀ ਵੀ ਹੈ, ਨਗਰ ਕੌਂਸਲ ਵੀ ਉੱਥੇ ਹੀ ਹੈ, ਤੇ ਹਰ ਬੰਦਾ ਉੱਥੇ ਪੈਸੇ ਲੈ ਕੇ ਆਉਂਦਾ, ਪੈਸੇ ਗਿਣ ਕੇ ਦਿੰਦਾ।
ਓਕੇ ਓਕੇ।
ਤਾਂ ਉਹ ਕੈਮਰੇ ਫਿਰ ਜੇ ਚੱਲਣਗੇ ਤਾਂ ਫਿਰ ਇਹਨਾਂ ਦੀ ਭੇਦ ਖੁੱਲ ਜਾਏਗਾ।
ਤੇ ਜਿਹੜੇ ਅਕਸਰ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਆਪ- ਆਪਣੇ ਲੈਕਚਰ 'ਚ ਕਹਿੰਦੇ ਨੇ ਕਿ ਮੈਂ ਫੋਨ ਕਰਕੇ ਪੁੱਛਦਾ ਰਹਿਣਾ ਪੂਰੇ ਪੰਜਾਬ 'ਚੋਂ ਵੀ ਤੁਹਾਡਾ ਪੈਸਾ ਤਾਂ ਨਹੀਂ ਲੱਗਿਆ। ਜੀਰਕਪੁਰ ਕਦੇ ਕਿਸੇ ਨੂੰ ਫੋਨ ਗਿਆ ਤੁਹਾਡੇ ਧਿਆਨ 'ਚ ਹੋਵੇ?
ਨਹੀਂ, ਹਜੇ ਤੱਕ ਜੀਰਕਪੁਰ 'ਚ ਐਸਾ ਕੁਝ ਨਹੀਂ ਹੈ। ਅਸੀਂ ਮੁੱਦਾ ਪਹੁੰਚਾਇਆ। ਹੁਣ ਹਰਦੀਪ ਮੁੰਡੀਆ ਜੀ ਜਿਹੜੇ ਇਸ ਮੰਤਰੀ ਨੇ ਸਾਡੇ, ਬਹੁਤ ਮੇਰੇ ਮਿੱਤਰ ਵੀ ਨੇ, ਔਰ ਉਹਨਾਂ ਨਾਲ ਮੈਂ ਬੇਨਤੀ ਕੀਤੀ, ਉਹਨਾਂ ਨੇ ਕਿਹਾ ਵੀ ਚੋਣਾਂ ਤੋਂ ਬਾਅਦ ਮੈਂ ਜੀਰਕਪੁਰ ਦੇ ਜ਼ਰੂਰ ਇਹ ਇਹਦੀ ਇਨਕੁਆਇਰੀ ਕਰਾਂਗਾ, ਤੇ ਉਹਨਾਂ ਤੱਕ ਇਹ ਕੰਪਲੇਂਟ ਪਹੁੰਚਾ ਦਿੱਤੀ ਹੈ। ਲੈ ਇਹ ਹੁਣ ਦੇਖੋ ਕੀ ਕਾਰਵਾਈ ਕਰਦਾ।
ਪਰ ਇੱਕ ਆਪਾਂ ਆਮ ਤੁਹਾਡਾ ਵੀ ਤਜਰਬਾ ਕਾਫੀ ਹੋ ਗਿਆ, ਇੰਨੇ ਮੋਟੇ ਪੈਸੇ ਲੈਣ ਵਾਲਾ ਤਹਿਸੀਲਦਾਰ, ਇਹ ਤਾਂ ਹੈ ਨਹੀਂ ਵੀ ਆਪਣੀ ਜੇਬ 'ਚ ਪਾਉਂਦਾ ਹੋਊ, ਪੈਸੇ ਤਾਂ ਉੱਪਰ ਤੱਕ ਜਾਂਦੇ ਹੋਣੇ, ਹੋ ਸਕਦਾ ਘਾਲਾ ਮਾਲਾ ਵੱਡਾ ਹੋਵੇ।
ਨਹੀਂ, ਇਹ ਤਾਂ ਹੈਗਾ ਜੀ, ਇਹਦਾ ਨੋ ਡਾਊਟ, ਇਹਦਾ ਮਤਲਬ ਕੋਈ ਆਪਾਂ ਕਹਿੰਦੇ ਸ਼ੱਕ ਵੀ ਗੱਲ ਨਹੀਂ, ਇਹ ਤਾਂ ਪੱਕਾ ਹੀ ਹੈ ਕਿ ਐਡਾ ਧੜੱਲੇ ਦੇ ਨਾਲ ਪਹਿਲਾਂ ਚੱਲਦਾ ਸੀ ਅੰਡਰ ਦਾ ਟੇਬਲ, ਪਹਿਲਾਂ ਕਹਿੰਦੇ ਸੀ ਲੁਕਵਾਂ, ਜੇ ਮਤਲਬ ਅੰਡਰ ਟੇਬਲ ਕਹਿੰਦੇ ਵੀ ਲੁਕਵਾਂ ਪੈਸਾ ਦਿੰਦੇ ਸੀ। ਹੁਣ ਤਾਂ ਸ਼ਰੇਆਮ ਹੈ, ਖੁੱਲ੍ਹਾ, ਕੋਈ ਕੋਈ ਗੱਲ ਹੀ ਨਹੀਂ। ਕਿਸੇ ਵੀ ਅਰਜੀ ਨਵੀਸ ਦੇ ਗੱਲੇ 'ਚ ਵੇਖ ਲਓ, ਪੰਜ ਵਜੇ ਜਾ ਕੇ ਤੁਹਾਨੂੰ ਹਰੇਕ ਦੇ ਗੱਲੇ 'ਚ ਪੰਜ ਦਸ ਲੱਖ ਮਿਲੂਗਾ, ਕਿੱਥੋਂ ਆਊਗਾ?
ਮੈਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਤਹਿਸੀਲ ਦੇ ਵਿੱਚ ਬਕਾਇਦਾ ਕਿੰਨੀਆਂ ਰਜਿਸਟਰੀਆਂ ਕਿਹਨੇ ਕਰਾਈਆਂ ਨੇ, ਥੋੜਾ ਨੋਟ ਕਰ ਲੈਂਦੇ ਡਾਇਰੀ ਤੇ, ਤਾਂ ਕਿ ਸ਼ਾਮ ਨੂੰ ਜਦੋਂ ਕਲੈਕਸ਼ਨ ਕਰਨੀ ਹੈ ਸੌਖਾ ਰਹੇ, ਤੇ ਪੂਰੀ ਕਲੈਕਸ਼ਨ ਜਦੋਂ ਸ਼ਾਮ ਨੂੰ ਹੋ ਜਾਂਦੀ ਹੈ ਫਿਰ ਪੈਸੇ ਵੱਡਾ ਸਾਹਿਬ ਲੈ ਜਾਂਦਾ ਕਹਿੰਦੇ।
ਹਾਂਜੀ, ਇਹ ਬੰਦੇ ਫਿਰਦੇ ਆ ਜੀ। ਮੈਂ ਤੁਹਾਨੂੰ ਇੱਕ ਫੋਟੋ ਵੀ ਮੈਂ ਵਾਇਰਲ ਕਰਨ 'ਚ ਮੈਨੂੰ ਕੋਈ ਦਿੱਕਤ ਨਹੀਂ, ਮੈਂ ਤੁਹਾਨੂੰ ਫੋਟੋ ਵੀ ਇੱਕ ਦੇਵਾਂਗਾ।
ਓਕੇ
ਇਸ ਤੋਂ ਪਹਿਲਾਂ ਇੱਕ ਤਹਿਸੀਲਦਾਰ ਸੀ, ਉਹਨੇ ਉਹਦਾ ਸ਼ਾਇਦ ਰਿਸ਼ਤੇਦਾਰ ਸੀ, ਪਤਾ ਨਹੀਂ, ਉਹ ਡਰਾਈਵਰ ਕਹਿੰਦਾ ਸੀ, ਉਹਨੂੰ ਡਰਾਈਵਰ ਬਿਠਾਉਂਦਾ ਸੀ। ਤਹਿਸੀਲਦਾਰ ਕੁਰਸੀ ਤੇ ਬੈਠੇ ਨਾ ਬੈਠੇ, ਉਹ ਕੁਰਸੀ ਤੇ ਬਹਿ ਕੇ ਚਾਹ ਕੌਫੀਆਂ ਪੀਂਦਾ ਸੀ ਤੇ ਉਹ ਕੋਈ ਵੀ ਗੱਲ ਕਹਿੰਦੇ ਸੀ ਤੇ ਪੇਮੈਂਟ ਦਾ ਹਿਸਾਬ ਕਿਤਾਬ ਜਿਹੜਾ ਉਹ ਡਰਾਈਵਰ ਕਰਿਆ ਕਰਦਾ ਹੁੰਦਾ ਸੀ, ਡਰਾਈਵਰ ਲੈਂਦਾ ਸੀ ਪੈਸੇ ਤੇ ਖੁੱਲੇ ਕੰਮ ਸੀਗਾ ਮਤਲਬ ਉੱਥੇ।
ਓਕੇ, ਉਹ ਵੀ ਰਿਸ਼ਤੇਦਾਰ ਨੂੰ ਰੱਖ ਲੈਂਦੇ ਡਰਾਈਵਰ ਕੋਈ ਨਾ ਕੋਈ।
ਹਾਂ, ਉਹ ਮੈਨੂੰ ਇਹ ਨਹੀਂ ਪਤਾ ਰਿਸ਼ਤਾ ਕੀ, ਲੇਕਿਨ ਸਭ ਨੇ ਕਿਹਾ ਸੀ ਉਹਦਾ ਡਰਾਈਵਰ ਹੈ, ਉਹਦੇ ਨਾਲ ਗੱਲ ਕਰੋ। ਜੇ ਕਿਸੇ ਨੇ ਕੋਈ ਰਜਿਸਟਰੀ ਕਰਾਣੀ ਤਾਂ ਉਹ ਕਹਿੰਦਾ ਮੇਰੇ ਡਰਾਈਵਰ ਨਾਲ ਗੱਲ ਕਰ ਲਓ, ਤਾਂ ਉਹ ਡਰਾਈਵਰ।
ਤੇ ਫਿਰ ਜਿਹੜੀ ਜ਼ੀਰੋ ਟੋਲਰੈਂਸ ਵਾਲੀ ਜਿਹੜੀ ਗੱਲ ਕਰੀ ਸੀ ਸਰਕਾਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ, ਹੁਣ ਸਰਕਾਰ ਨੇ ਉਹ ਏਜੰਡੇ ਤੋਂ ਗੱਲ ਲਾਤੀ, ਜਦ ਸਰਕਾਰ ਤੱਕ ਗੱਲ ਪਹੁੰਚਦੀ ਨਹੀਂ, ਤੁਹਾਨੂੰ ਕੀ ਲੱਗਦਾ ਗੜਬੜ ਕਿੱਥੇ ਹੈ?
ਨਹੀਂ, ਐਸੀ ਕੋਈ ਗੱਲ ਨਹੀਂ। ਦੇਖੋ, ਮੈਂ ਮੈਂ ਖੁੱਲੇ ਦਿਲ ਨਾਲ ਤੁਹਾਡੇ ਨਾਲ ਇਹ ਗੱਲ ਕਰਨਾ ਚਾਹੁੰਦਾ, ਕੋਈ ਵੀ ਗੱਲ ਲੁਕੀ ਨਹੀਂ ਹੁੰਦੀ।
ਹੂੰ
ਕੋਈ ਸੀ I D ਲਾ ਲਓ, ਚਾਹੇ ਇੱਕ ਮੁੱਖ ਮੰਤਰੀ ਦੀ ਜਿਹੜੀ ਇਹ ਪਹੁੰਚ ਬਹੁਤ ਵੱਡੀ ਹੁੰਦੀ ਹੈ, ਉਹਦੇ ਇੱਕ ਘਰਾਂ ਦੇ ਵਿੱਚ ਵੀ ਲੱਭ ਲੈਂਦਾ ਵੀ ਕਿਹਦੇ 'ਚ ਕੀ ਚੱਲੀ ਜਾਂਦਾ। ਔਰ ਜ਼ੀਰਕਪੁਰ ਤਾਂ ਬਹੁਤ ਵੱਡਾ ਗੇਟ ਆਫ ਦੇ ਪੰਜਾਬ ਕਹਿੰਦੇ, ਗੇਟਵੇ ਆਫ ਦਾ ਪੰਜਾਬ ਕਹਿੰਦੇ ਆ, ਉੱਥੇ ਇੰਨਾ ਵੱਡੀ ਕਰਪਸ਼ਨ ਚੱਲਦੀ ਹੋਵੇ ਔਰ ਪੂਰਾ ਮੀਡੀਆ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਦੀ ਗੱਲ ਕਰੀਏ, ਚਾਹੇ ਅਸੀਂ ਪ੍ਰਿੰਟ ਦੀ ਕਰੀਏ, ਉਹਨਾਂ ਨੇ ਇੰਨਾ ਜ਼ਿਆਦਾ ਇਹਨੂੰ ਮੁੱਦੇ ਨੂੰ ਚੱਕਿਆ।
ਪ੍ਰਿੰਟ ਦੀ ਕਰੀ।
ਐਸੀ ਗੱਲ ਨਹੀਂ ਕਿ ਉੱਥੇ ਤੱਕ ਪਹੁੰਚੇ ਨਾ, ਪਹੁੰਚੀ ਹੋਈ ਏ।
ਹੂੰ
ਪਤਾ ਨਹੀਂ ਕਿਉਂ ਨਹੀਂ ਵਸ ਚੱਲ ਰਿਹਾ ਜ਼ੀਰਕਪੁਰ ਉੱਪਰ, ਇਹ ਨਹੀਂ ਪਤਾ ਜੀ।
ਚਲੋ, ਹਾਲ ਭਾਵੇਂ ਹੋਰਨਾਂ ਤਹਿਸੀਲਾਂ ਦਾ ਵੀ ਐਵੇਂ ਦਾ ਹੋਵੇਗਾ, ਪਰ ਜ਼ੀਰਕਪੁਰ ਜ਼ਿਆਦਾ ਚਰਚਾ ਵਿੱਚ ਹੈ। ਖਰੜ ਦੇ ਵਿੱਚ ਵੀ ਕਈ ਵਾਰ ਮਾਮਲੇ ਉੱਭਰਦੇ ਨੇ। ਜਿਹੜੀਆਂ ਤੁਹਾਨੂੰ ਅਸੀਂ ਕੁਝ ਆਡੀਓ ਕਲਿੱਪ ਦਿਖਾਏ ਨੇ, ਵੀਡੀਓ ਦਿਖਾਈਆਂ ਨੇ, ਉਹ ਜੋ ਸਾਫ਼ ਜ਼ਾਹਰ ਹੁੰਦਾ ਕਿ ਦਾਲ ਦੇ ਵਿੱਚ ਕਾਲਾ ਜ਼ਰੂਰ ਹੈ, ਤੇ ਕਈ ਤਾਂ ਕਹਿੰਦੇ ਆ ਦਾਲ ਹੀ ਕਾਲੀ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੇਨਤੀ ਹੈ ਕਿ ਤਹਿਸੀਲਾਂ ਵੱਲ ਵੱਧ ਧਿਆਨ ਦਿਓ, ਕਿਉਂਕਿ ਲੋਕ ਜਿਹੜੇ ਆਪਣਾ ਪੱਚੀ ਤੀਹ ਲੱਖ ਦਾ ਜਾਂ ਕੋਈ ਵੀਹ ਲੱਖ ਦਾ ਫਲੈਟ ਖਰੀਦਦੇ ਨੇ, ਮਕਾਨ ਖਰੀਦਦੇ ਨੇ, ਪਲਾਟ ਖਰੀਦਦੇ ਨੇ, ਉਹਨੂੰ ਰਿਸ਼ਵਤ ਦੇ ਪੈਸੇ ਦੇਣੇ ਬਹੁਤ ਚੁੱਭਦੇ ਆ। ਪਤਾ ਨਹੀਂ ਖੂਨ ਪਸੀਨੇ ਦੀ ਕਮਾਈ ਕਿਵੇਂ ਢਿੱਡ ਬੰਨ੍ਹ ਕੇ ਪੈਸਾ ਉਹਨਾਂ ਨੇ ਬਚਾਇਆ ਹੁੰਦਾ, ਉਹ ਜਦੋਂ ਨਜਾਇਜ਼ ਜਾਂਦਾ ਹੈ ਤਾਂ ਲੋਕਾਂ ਨੂੰ ਤਕਲੀਫ ਹੁੰਦੀ ਹੈ, ਤੇ ਤਕਲੀਫ ਦੂਰ ਕਰਨਾ ਸਰਕਾਰ ਦਾ ਤੇ ਮੁੱਖ ਮੰਤਰੀ ਦਾ ਕੰਮ ਹੈ। ਹੋਰ ਵੀ ਮਾਮਲੇ ਨੇ, ਆਉਣ ਵਾਲੇ ਦਿਨਾਂ ਵਿੱਚ ਉਹ ਵੀ ਉਜਾਗਰ ਕਰਾਂਗੇ। ਫਿਲਹਾਲ ਐਨ ਆਈ ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।
ਮੈਂ ਬਸ ਵੀਡੀਓ ਬਣਾਉਣੀ ਆਉਂਦੀ ਹੈ, ਥੋੜਾ ਵੀਡੀਓ ਨਹੀਂ ਬਣਾਉਣੀ ਆਉਂਦੀ। ਪੰਜ ਸੌ ਬੰਦਾ ਖੜਾ ਇੱਕ ਬੰਦੇ ਵਾਸਤੇ, ਪੁਰਾਣ ਹੋ ਰਹੇ ਤੁਸੀਂ ਤੇ ਬੋਲ ਨਹੀਂ ਸਕਦੇ। ਸਾਰਾ ਕੁਝ ਬਾਹਰ ਬਾਹਰ ਮਿੱਠੇ ਬੋਲ ਨਹੀਂ ਸਕਦੇ। ਕਿਸੇ ਦਾ ਜਵਾਕ ਹੈ ਛੋਟਾ, ਕਿਸੇ ਦਾ ਵੱਡਾ, ਬੋਲੋ ਕਮ ਸੇ ਕਮ ਯਾਰ ਤੁਸੀਂ। ਇੱਕ ਬੰਦੇ ਕਰਕੇ ਬਰਾਨ ਨਹੀਂ ਹੋਣਾ, ਪੰਜ ਸੌ ਬੰਦਾ ਸਾਰਾ ਮੂੰਹ ਚ ਮਿੱਠਾ ਪਾਣ ਪਏ ਨੇ।
ਕੀ ਮਸਲਾ ਫਿਰ, ਕਿਆ ਹੋਇਆ ਹੈ?
ਵੀ ਪਤਾ ਨਹੀਂ ਰਜਿਸਟਰੀਆਂ ਹੋਣੇ, ਇੱਕ ਬੰਦਾ ਆਇਆ, ਸਾਰੀ ਪਬਲਿਕ ਪਰੇਸ਼ਾਨ ਹੈ, ਪੰਜ ਸੌ ਦਾ ਬੰਦਾ ਬੈਠਾ, ਕਿਸੇ ਦੇ ਮੂੰਹ 'ਚ ਮਿੱਠਾ ਪਾਣ ਪਾਏ ਨੇ, ਕੋਈ ਨਹੀਂ ਬੋਲਦਾ, ਕੋਈ ਮਸਲਾ ਨਹੀਂ ਹੈਗਾ ਯਾਰ। ਤਾਂ ਪਬਲਿਕ ਤਾਂ ਪਰੇਸ਼ਾਨ ਹੋ ਰਹੀ ਹੈ ਵੀਰ।
ਤੁਸੀਂ ਕੀ ਤੁਸੀਂ ਰਜਿਸਟਰੀ ਕਰਾਉਣ ਆਏ ਹੋਏ ਹੋ?
ਰਜਿਸਟਰੀ ਕਰਾਉਣਾ, ਪਰੇਸ਼ਾਨ ਹੋ ਰਹੇ ਵੀਰੇ, ਸਵੇਰੇ ਸਾਢੇ ਦਸ ਵਜੇ ਤੇ ਬੈਠੇ ਆ।